ਮਾਮਲਾ ਆਇਆ ਜਿਹੜਾ ਕਿਲੇ ਤੇ ਇੱਕ ਹਮਲਾ ਹੋਇਆ ਤੇ ਸੀਸੀਟੀਵੀ ਵੀ ਆ ਰਹੀ ਸਰ, ਕੀ ਮਾਮਲਾ?
ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਸਰਜੀਤ ਸਿੰਘ ਨਾਂ ਦਾ ਕੋਈ ਵਿਅਕਤੀ ਹੈ ਜਿਹੜਾ ਦਾਖਲ ਹੋਇਆ, ਜਿਹਦੇ ਸੱਟਾਂ ਵੱਜੀਆਂ, ਉਹ ਕਿਲੇ ਦੇ ਕੋਲ ਹੀ ਰਿਹਾਇਸ਼ ਹੈ, ਉਹਨਾਂ ਦਾ ਝਗੜਾ ਹੋਇਆ ਆਪਸ ਦੇ ਵਿੱਚ। ਉਹਨਾਂ ਦੀ ਜਦੋਂ ਐਮਐਲਆਰ ਆਊਗੀ, ਐਮਐਲਆਰ ਮੁਤਾਬਕ ਜਿਹੜੀ ਜ਼ਰੂਰ ਬਣਦੀ ਕਾਰਵਾਈ ਕੀਤੀ ਅਮਲ 'ਚ ਲਿਆਂਦੀ ਜਾਊਗੀ।
ਇਹ ਤਫਤੀਸ਼ ਕੀਤੀ ਹੈ ਸਰ ਇੱਥੇ?
ਹਾਂਜੀ, ਬਿਆਨ ਲਿਖਣ ਗਏ ਸੀ, ਹਾਲ ਦੀ ਘੜੀ ਉਹਨਾਂ ਨੇ ਬਿਆਨ ਨਹੀਂ ਲਿਖਾਇਆ।
ਹਾਂਜੀ।
ਬਿਆਨ ਦਰਜ ਕਰਕੇ FIR ਦਰਜ ਕੀਤੀ ਜਾਊਗੀ।
ਕਾਫੀ ਜ਼ਿਆਦਾ ਹਮਲਾ ਹੋਇਆ, ਸੀਸੀਟੀਵੀ ਵੀ ਆਈਆਂ ਸਰ, ਬਹੁਤ ਜ਼ਿਆਦਾ।
ਹਾਂ, ਦੇਖੀਆਂ ਮੈਂ ਵੀ ਸੀਸੀਟੀਵੀ।
ਹਾਂਜੀ।
ਤੇ ਆਪਣੇ ਕੋਲ ਜੈਸੀ ਸੂਰਤ ਹੋਊਗੀ ਵੈਸੀ ਕਾਰਵਾਈ ਕਰਾਂਗੇ।
ਠੀਕ। ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਰਜੀਤ ਸਿੰਘ ਬਿੱਟੂ ਹੈ।
ਹਾਂਜੀ।
ਮਮਦੋਟ ਦੇ ਰਹਿਣ ਵਾਲਾ ਮੈਂ।
ਕਿਹੜੇ ਪਾਸੇ ਰਹਿੰਦੇ ਹੋ?
ਇਹ ਮਮਦੋਟ ਨੇੜੇ ਕਿਲੇ ਦੇ ਨਾਲ ਹੀ ਰਹਿੰਦੇ ਆ।
ਹਾਂਜੀ, ਹਾਂਜੀ।
ਕੰਪਿਊਟਰ ਸੈਂਟਰ ਮੇਰੇ ਘਰ ਦੇ ਨਾਲ ਆ।
ਹਾਂਜੀ, ਕੀ ਗੱਲਬਾਤ ਹੋਈ ਹੈ?
ਸਰ ਜੀ, ਇੱਥੇ ਲੜਾਈ ਝਗੜਾ ਹੋਇਆ ਸੀ।
ਕੋਈ ਗੱਲ ਨਹੀਂ।
ਉਸ ਲੜਾਈ ਦੇ ਵਿੱਚ ਜਾਣੀ ਕਿ ਮੈਂ ਛਡਾਉਣ ਚ ਗਿਆ ਸੀ, ਮੈਨੂੰ ਨਹੀਂ ਪਤਾ ਹੈਗਾ ਸੀ ਚਿੱਟੇ ਵਾਲੇ ਬੰਦੇ ਹੈਗੇ ਸੀ।
ਲੜਾਈ ਝਗੜਾ ਕਿਹਦੇ ਨਾਲ ਹੋਇਆ ਸੀ?
ਲੜਾਈ ਝਗੜਾ ਆਪਣੇ ਆਂਢ ਗੁਆਂਢ ਦੇ ਨਾਲ ਰਿਸ਼ਤੇਦਾਰੀ ਵਿੱਚੋਂ ਹੀ ਹੈਗਾ ਸੀ, ਮਾਮੇ ਦਾ ਮੁੰਡਾ ਸੀ, ਉਹਨਾਂ ਨਾਲ ਹੋਈ ਸੀ, ਤਰਸੇਮ ਸਿੰਘ, ਉਹਨਾਂ ਨਾਲ ਲੜਾਈ ਹੋਈ ਸੀ। ਮੈਂ ਤਾਂ ਛਡਾਉਣ ਗਿਆ ਸੀ, ਮੈਂ ਤਾਂ ਉਹਨਾਂ ਨੂੰ ਛਡਾ ਵੀ ਦਿੱਤਾ, ਛਡਾ ਕੇ ਮੈਂ ਵਾਪਸ ਆ ਰਿਹਾ ਸੀ। ਮੇਰੇ ਹੱਥ 'ਚ ਫੋਨ ਸੀ, ਇੱਕ ਦਾ ਫੋਨ ਖੋਹ ਲਿਆ, ਇੱਕ ਫੋਨ ਖੋਹ ਕੇ ਉਦੋਂ ਬਾਅਦ 'ਚ ਮੇਰੇ ਗਲ ਪੈ ਗਏ, ਅੱਗੋਂ ਪਿੱਛੋਂ ਘੇਰ ਕੇ ਮੇਰੇ ਕਿਰਪਾਨਾਂ ਮਾਰੀਆਂ, ਪਿੱਛੋਂ ਕਾਪੇ ਮਾਰੇ। ਇੱਕ ਜਣੇ ਨੇ ਪਿੱਛੋਂ ਕਿਰਪਾਨਾਂ ਮਾਰੀਆਂ, ਇੱਕ ਜਣੇ ਨੇ ਕਾਪੇ ਮਾਰੇ। ਇਹ 7 ਤੋਂ 8 ਜਣੇ ਬੰਦੇ ਹੈਗੇ ਸੀ।
ਹਾਂ, ਹਾਂ।
ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਏ।
ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੈਗੀਆਂ ਨੇ ਨਾਲ?
ਸਰ ਜੀ, ਮੇਰੇ ਕੋਲ ਸੀਸੀਟੀਵੀ ਤਿੰਨ ਕੈਮਰਿਆਂ ਦੀ ਫੋਟੋਆਂ ਹੀ ਹੈਗੀਆਂ ਨੇ, ਉਹ ਨਾਲ ਵਾਇਰਲ ਕੀਤੀਆਂ, ਉਹ ਕਰੋ ਤੇ ਕਾਰਵਾਈ ਪਾਓ।
ਵੀ ਕਾਰਵਾਈ ਅਜੇ ਤੱਕ ਪੁਲਿਸ ਨਹੀਂ ਕੀਤੀ ਬਿਲਕੁਲ ਹੀ?
ਨਹੀਂ, ਬਿਲਕੁਲ ਸਰ ਜੀ, ਕਾਰਵਾਈ ਨਹੀਂ ਕੀਤੀ।
ਤੁਹਾਡੇ ਤੇ ਹਮਲਾ ਵੀ?
ਹਾਂ, ਇੱਥੇ ਚਿੱਟਾ ਲੈਣ ਡੇਲੀ ਆਉਂਦੇ ਨੇ ਸਰ, ਸ਼ਰੇਆਮ ਘੁੰਮਦੇ ਪਏ ਨੇ। ਇੱਥੇ ਸਾਈਆਂ ਹੈਗੀਆਂ ਨੇ ਚਿੱਟੇ ਵਾਲੇ, ਇੱਥੇ ਬੰਦੇ ਖੜਦੇ ਨੇ, ਕੋਈ ਉਧਰ ਖੜ ਜਾਂਦਾ, ਕੋਈ ਇੱਧਰ ਖੜ ਜਾਂਦਾ, ਬਸ। ਤੇ ਅਜੇ ਧਮਕੀਆਂ ਦਿੰਦੇ ਨੇ।
ਉਹਨੂੰ ਹੀ ਮਾਰਦੇ ਨੇ।
ਕਦੀ ਉਸ ਗੁੱਟ ਤੇ ਸਰ ਜੀ ਖੜ ਜਾਂਦੇ ਨੇ, ਕਦੀ ਇਸ ਗੁੱਟ ਤੇ ਖੜ ਜਾਂਦੇ ਨੇ, ਬਸ ਇਹਨਾਂ ਦੇ ਇਹੀ ਇੱਕ ਧੰਦਾ ਹੀ ਹੈ।
ਹਾਂ। ਠੀਕ, ਹੁਣ ਕਾਰਵਾਈ ਹੋਣੀ ਚਾਹੀਦੀ ਹੈ।
ਸਰ ਜੀ, ਕਾਰਵਾਈ ਹੋਣੀ ਚਾਹੀਦੀ ਹੈ।
ਸ਼ਰੇਆਮ ਗੁੰਡਾਗਰਦੀ।
ਸ਼ਰੇਆਮ ਗੁੰਡਾਗਰਦੀ, ਸ਼ਰੇਆਮ। ਮਮਦੋਟ ਦੇ ਵਿੱਚ ਤਾਂ ਗੰਦ ਪੈ ਗਿਆ ਸਰ।
ਗੁੰਡਾਗਰਦੀ।
ਗੁੰਡਾਗਰਦੀ ਦਾ।
ਸਰਕਾਰ ਕਹਿ ਰਹੀ ਗੁੰਡਾਗਰਦੀ ਨੱਥ ਪਾਵਾਂਗੇ ਬਿਲਕੁਲ ਹੀ।
ਸਰਕਾਰ ਤਾਂ ਬਹੁਤ ਵਧੀਆ ਸੀ, ਸਰਕਾਰ ਤਾਂ ਕਰੇ ਤੇ ਬੇਨਤੀ ਹੈ ਨੱਥ ਪਾਵੇ, ਇਹੋ ਜਿਹੀ ਗੁੰਡਾਗਰਦੀ ਬਰਦਾਸ਼ਤ ਕਰੇ।
ਮੇਰਾ ਤਾਂ ਕੋਈ ਥੋੜਾ ਬਹੁਤਾ ਹੈਗਾ ਸੀ ਰੌਲਾ, ਆਏ ਸੀ ਮੈਨੂੰ ਪਹਿਲਾਂ ਮਾਰ ਕੇ ਸਿਰ ਦੇ ਵਿੱਚ ਸੱਟ ਹੈ, ਭੱਜ ਗਏ, ਫਿਰ ਦੁਬਾਰਾ ਆਏ, ਫਿਰ ਕਿਵੇਂ ਕਿਵੇਂ ਇਕੱਠੇ ਹੁੰਦੀ ਗਈ ਦੁਨੀਆ ਤੇ ਕਿਹਨੂੰ ਕਿਹਨੂੰ ਪਤਾ ਲੱਗਦਾ ਹੈਗਾ, ਇਹ ਆਪਣੇ ਵੀਰ ਹੀ ਮੇਰਾ, ਇਹਨਾਂ ਨੂੰ ਪਤਾ ਲੱਗਦਾ ਹੈਗਾ, ਜਿਵੇਂ ਜਿਵੇਂ ਮੈਨੂੰ ਗਏ ਛਡਾਣ, ਉਹ ਉਸ ਬਾਅਦ ਇਹਨਾਂ ਤੇ ਵੀ ਹੁਣ ਹਮਲਾ ਕਰ ਦਿੱਤਾ।
ਹਾਂ, ਮੇਰੇ ਨਾਲ ਕੁੱਟ ਮਾਰ, ਮੇਰਾ ਸਿਰ ਪਾੜ ਕੇ ਪਹਿਲਾਂ ਭੱਜ ਗਏ। ਇਹ ਬਾਅਦ ਚੋਂ ਦੇਖਣ ਗਏ ਨੇ ਕਿ ਉਹਨੂੰ ਸੱਟਾਂ ਸੁੱਟਾਂ ਕਿੰਨੀਆਂ ਕੁ ਲੱਗੀਆਂ ਨੇ। ਹਾਂ, ਮੁੜ ਕੇ ਫਿਰ ਹਥਿਆਰ ਹਥੁਰ ਲੈ ਕੇ ਪੂਰੀ ਤਿਆਰੀ ਨਾਲ ਆ ਕੇ ਖਲੋਤੇ ਸੀ ਤੇ ਮੰਨ ਕੇ ਚੱਲ ਇਹਨਾਂ ਨੇ ਆਖਿਆ ਵੀ ਚੱਲ ਉਹਨੂੰ ਵੇਖੀਏ ਕਿੰਨਾ ਕੁ ਉਹਨੂੰ ਸੱਟਾਂ ਸੁੱਟਾਂ ਲੱਗੀਆਂ ਵੀ ਆਪਾਂ ਉਹਨੂੰ ਵੇਖਦਾ ਹਾਂ। ਤੇ ਫਿਰ ਉਹਦੇ ਬਾਅਦ ਦੇ ਵਿੱਚ ਆਏ ਤੇ ਇਹਨਾਂ ਤੇ ਹਮਲਾ ਕੀਤਾ ਤੇ ਇਹਨਾਂ ਨੇ ਫਿਰ ਛਡਾਉਣ ਦੀ ਕੋਸ਼ਿਸ਼ ਕੀਤੀ, ਫਿਰ ਮੇਰੇ ਵਾਲੇ ਪਾਸੇ ਆਏ, ਫਿਰ ਉਹਨਾਂ ਫੜ ਕੇ ਇਹਨਾਂ ਤੇ ਹਮਲਾ ਕਰਤਾ। ਹਾਂ।
ਕੀ ਮਾਰਿਆ, ਤੇਜ਼ ਧਾਰ ਰੱਖਿਆ?
ਹਾਂ, ਤੇਜ਼ ਹਥਿਆਰ ਰੱਖਿਆ ਸੀ, ਕਿਰਪਾਨਾਂ ਸੀ।
ਨਾਮ ਕੀ ਹੈ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਮਦੋਟ ਦੇ ਰਹਿਣ ਵਾਲੇ ਹਾਂ। ਪਤੀ ਮੇਰੇ ਦਾ ਨਾਮ ਸਰਜੀਤ ਸਿੰਘ ਹੈ।
ਕਿੱਥੇ ਰਹਿੰਦੇ ਹੋ, ਕਿਹੜੀ ਜਗ੍ਹਾ ਤੇ?
ਅਸੀਂ ਇੱਥੇ ਹੀ ਰਹਿੰਦੇ ਆ। ਸਾਡੇ ਘਰ ਨੇ। ਜਿਹੜੇ ਉਹ ਗੁੰਡੇ ਆਏ ਨੇ, ਉਹ ਮੰਡੀਆਂ ਚੋਂ ਆਏ ਨੇ, ਤਹਿਸੀਲ ਵਿੱਚ ਚੱਲ ਕੇ। ਉਹਨਾਂ ਦੇ ਹੱਥ ਵਿੱਚ ਕਿਰਪਾਨਾਂ ਨੇ। ਉਹਨਾਂ ਪੂਰੀ ਕੋਸ਼ਿਸ਼ ਕੀਤੀ ਮਾਰਨ ਦੀ, ਮੇਰੇ ਪਤੀ ਨੂੰ ਵੱਢਣ ਦੀ। ਸਾਡੀ ਸੁਣਵਾਈ ਕੀਤੀ ਜਾਵੇ, ਇਹਨਾਂ ਗੁੰਡਿਆਂ ਨੂੰ ਨੱਥ ਪਾਈ ਜਾਵੇ। ਸਰਕਾਰ ਦੇ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਏ, ਇਹ ਸਰਕਾਰ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਇਹ ਪਰਚਾ ਕੀਤਾ ਜਾਵੇ। ਸਾਡੀ ਇਹੋ ਬੇਨਤੀ ਸਰਕਾਰ ਅੱਗੇ। ਹਾਂਜੀ, ਕਿਰਪਾਨਾਂ ਲੈ ਕੇ ਆਏ। ਉਹਨਾਂ ਕਿਰਪਾਨ, ਕੋਈ ਪਿੱਛੇ ਹੋ ਗਏ, ਕੋਈ ਅੱਗੋਂ ਹੋ ਗਏ, ਉਹਨਾਂ ਸਿਰ ਦੇ ਵਿੱਚ ਕਿਰਪਾਨਾਂ ਮਾਰੀਆਂ। ਜੇ ਬੀਬੀਆਂ ਛਡਾਉਣ ਆਈਆਂ, ਉਹਨਾਂ ਨੂੰ ਚੁੱਕ ਕੇ ਨਾਲੀ 'ਚ ਮਾਰਿਆ ਗਿਆ ਏ। ਤੇ ਪਿਸਟਲ ਚਿੱਟਾ ਵੇਚਦੇ ਨੇ, ਚਿੱਟਾ ਲੈਂਦੇ ਨੇ, ਧਮਕੀਆਂ ਸਾਨੂੰ ਹਥਿਆਰਾਂ ਦੀ ਦਿੰਦੇ ਨੇ। ਸ਼ਰੇਆਮ ਇੱਥੋਂ ਲੰਘਦੇ ਫਿਰਦੇ ਨੇ। ਅਜੇ ਵੀ ਸਾਨੂੰ ਗੁੰਡਾਗਰਦੀ ਦਾ ਡਰ ਹੈ, ਖਤਰਾ ਹੈ। ਅਜੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ, ਅਜੇ ਵੀ ਉਹਨਾਂ ਨੂੰ ਨੱਥ ਪਾਈ ਜਾਵੇ। ਸਾਡੀ ਸਰਕਾਰ ਦੇ ਅੱਗੇ ਇਹ ਬੇਨਤੀ ਹੈ। ਇੱਥੇ ਸਾਡੇ ਨਾਲ ਦੁਬਾਰਾ ਵੀ ਹਮਲਾ ਹੋ ਸਕਦਾ। ਪੁਲਿਸ ਵਾਲੇ ਅਜੇ ਤੱਕ ਨਾ ਬਿਆਨ ਲੈਣ ਸਾਡੇ ਨਹੀਂ ਆਏ। ਇਹ ਸਾਡੇ ਬਿਆਨ ਕੀਤੇ ਜਾਣ, ਸਾਡੀ ਬੇਨਤੀ ਸਰਕਾਰ ਦੇ ਅੱਗੇ, ਠੀਕ ਹੈ।
ਮੇਰਾ ਨਾਮ ਰਬੰਸ ਸਿੰਘ।
ਹਾਂਜੀ।
ਰਬੰਸ ਸਿੰਘ।
ਹਰਬੰਸ ਸਿੰਘ, ਕਿੱਥੇ ਰਹਿੰਦੇ ਹੋ?
ਮਮਦੋਟ ਚ।
ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ? ਝਗੜਾ ਦੱਸੋ ਜੀ, ਕੀ ਗੱਲਬਾਤ?
ਇਹ ਜੀ ਸਾਡੇ ਮਾਮੇ ਦਾ ਮੁੰਡਾ ਹੈਗਾ ਸੀ ਤਰਸੇਮ ਸਿੰਘ, ਤੇ ਮੈਂ ਇੱਥੇ ਬੂਹੇ ਦੇ ਵਿੱਚ ਮੰਜਾ ਪਾ ਕੇ ਇੱਥੇ ਹੀ ਪਿਆ ਸਾਂ। ਸਾਡੀ ਲੜਕੀ ਦੀ ਛੁੱਟੀ ਹੋਈ ਹੈ 3 ਵਜੇ। ਉਹ ਮੈਨੂੰ ਆਂਹਦੀ, "ਪਾਪਾ, ਇਸ ਤਰ੍ਹਾਂ ਉਹ ਲੜ ਗਏ ਨੇ।" ਮੈਂ ਉੱਠ ਕੇ ਚਲਾ ਗਿਆ ਉੱਥੇ ਉਹਦੇ ਕੋਲ। ਡਾਕਟਰ ਨੇ ਉਹਨੂੰ ਨਾ ਸਾਫ਼ ਕਰ ਦਿੱਤਾ ਸੀ ਤੇ ਆਂਹਦਾ, "ਮੈਂ ਟਾਂਕੇ ਨਹੀਂ ਲਾਉਣੇ ਤੇ ਜਾ, ਤੇਰਾ ਖੂਨ ਖਲੋ ਗਿਆ।" ਮੈਂ ਬਾਹਰ ਆ ਗਿਆ, ਮਿਸਤਰੀ ਦੀ ਦੁਕਾਨ ਹੈ, ਮਿਸਤਰੀ ਦੇ ਕੋਲ ਤੁਰਨ ਲੱਗਿਆ ਤੇ ਮਿਸਤਰੀ ਕਹਿੰਦਾ ਵੀ ਬਹਿ ਜਾ, ਤੂੰ ਕੀ ਕਰਨਾ ਹੈ? ਮੈਂ ਉਹਦੇ ਬੈਂਚ ਤੇ ਬਹਿ ਗਿਆ, ਨਾਲ ਇੱਕ ਬਾਊ ਹੋਰ ਬਹਿ ਗਿਆ, ਇੱਕ ਮਿਸਤਰੀ ਬਹਿ ਗਿਆ। ਇਹ ਤੋਂ ਮੇਰਾ ਮੁੰਡਾ ਗਿਆ ਚੜ੍ਹਦੇ ਵਾਲੇ ਦਾ ਮੂੰਹ ਕਰਕੇ, ਇਹ ਸੱਜੇ ਪਾਸੇ ਥਾਂ ਵਲਿਆ ਸੀ ਹਵੇਲੀ ਮਰਾਲੀਆਂ ਦੀ, ਉੱਥੇ ਖੜਾ ਆਇਆ। ਇਹਨੂੰ ਕਿਸੇ ਦਾ ਫੋਨ ਆਇਆ ਸੀ ਮੇਰੇ ਬੇਟੇ ਨੂੰ। ਇਹ ਫੋਨ ਤੇ ਗੱਲ ਕਰਦਾ ਪਿਆ, ਉਹ ਆਏ ਨੇ ਤਿੰਨ ਚਾਰ ਜਣੇ, ਇਹ ਉਹ ਤਿੰਨ ਚਾਰ ਜਣੇ ਆਏ ਨੇ, ਇਹਦੇ ਆ ਕੇ ਨਾ ਗਲ ਪੈ ਗਏ ਨੇ, ਮੋਬਾਈਲ ਖੋਹ ਲਈ ਨੇ। ਮੋਬਾਈਲ ਖੋਹ ਕੇ ਤੇ ਇਹਦੇ ਘਰ ਦੀ ਹੈਗੀ ਸੀ, ਅੱਗੋਂ ਲੈਣ ਜਾਂਦੀ ਪਈ, ਉਹਨੂੰ ਧੱਕਾ ਮਾਰ ਕੇ ਤੇ ਨਾਲੀ 'ਚ ਸੁੱਟ ਦਿੱਤਾ। ਇਹਨੇ ਫਿਰ ਵੀ ਮੋਬਾਈਲ ਵੀ ਖੁਆ ਲਈ ਏ। ਇਹਨੇ ਕੋਸ਼ਿਸ਼ ਕੀਤੀ ਉਹਨੂੰ ਚੁੱਕ ਕੇ ਸਿੱਧਾ ਕਰਨ ਦੀ, ਉਹਨੂੰ ਚੁੱਕ ਕੇ ਸਿੱਧਾ ਕੀਤਾ ਇਹਨੇ, ਜਦੋਂ ਸਿੱਧਾ ਕੀਤਾ, ਮਗਰਲੇ ਨੇ ਆ ਕੇ ਕਿਰਪਾਨ ਹੈ ਕਿ ਕੀ ਆ ਹਮਲਾ ਕਰ ਦਿੱਤਾ ਹੈ। ਉਹ ਮਾਰਿਆ ਸਿਰ ਦੇ ਵਿੱਚ, ਅੱਗੋਂ ਜਿਹੜੇ ਸੀ ਅਗਲੇ ਨੇ ਕਿਰਪਾਨਾਂ ਮਾਰੀਆਂ ਨੇ। ਮੇਰੇ ਉੱਠਦਿਆਂ ਥਾਂ ਦੇ ਤੇ ਮੈਂ ਭੱਜ ਕੇ ਤੁਰਨ ਜੋਗਾ ਨਹੀਂ ਸਾਂ, ਕੋਲ ਇਹਨਾਂ ਦਾ ਆਇਆ, ਧੱਕਾ ਮੈਨੂੰ ਮਾਰਿਆ। ਆ ਮੇਰੀ ਬਾਂਹ ਤੇ ਆ ਸੱਟ ਲੱਗੀ ਹੋਈ ਹੈ, ਆ ਵੇਖ ਸਕਦੇ ਗੋਡੇ ਵੀ ਛਿੱਲੇ। ਹਾਂਜੀ, ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਜਿਹੜੇ ਹੈਗੇ ਨੇ ਇੱਥੋਂ ਵਿਹੜੇ 'ਚ, ਇਹ ਸੀਆਈਡੀ ਦਿੰਦੇ ਨੇ, ਇਹ ਸੁਧਾਉਂਦੇ ਨੇ ਸਾਰਾ ਜੋ ਹੈਗਾ ਇਹਨਾਂ ਦਾ ਮਸ਼ਵਰਾ ਵਿੱਚ ਹੈ। ਇਹ ਕਾਰਵਾਈ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਇਹ ਜਿਹੜੇ ਅੱਗੇ ਨੇ ਪੁਲਿਸ ਮਹਿਕਮਾ, ਪੁਲਿਸ ਮਹਿਕਮਾ ਵੀ ਪੈਸੇ ਭਾਲਦਾ ਹੈ, ਸਾਡੇ ਕੋਲ ਪੈਸੇ ਨਹੀਂ ਗੇ। ਤੇ ਇਸ ਵਾਸਤੇ ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ। ਇਹ ਮਹਿਕਮਾ ਜਿਹੜਾ ਹੈ ਨਾ,
ਕਾਰਵਾਈ ਸਖਤ ਸਖਤ ਹੋਣੀ ਚਾਹੀਦੀ।
ਇਹ।